ਜੀ ਆਗੇ ਤੇ ਦੇਖਣ ਲਈ ਜੀ ਤਾਂ ਇੱਥੇ ਆ ਕੇ ਪਤਾ ਲੱਗਾ ਸਾਡੇ ਹੀ ਪਾਰਟੀ ਦਾ ਸਾਡੇ ਹੀ ਸਾਥੀ ਉਹ ਕਿਸ ਪਾਰਟੀ ਦਾ ਸੀਗਾ ਹਾਂਜੀ ਕਿਸ ਪਾਰਟੀ ਦਾ ਸੀਗਾ ਆਮ ਆਦਮੀ ਪਾਰਟੀ ਦਾ ਸਾਡੇ ਹੀ ਪਾਰਟੀ ਦਾ ਸਾਡਾ ਸਾਥੀ ਜੇ ਤੁਮ ਜੇ ਵੀ ਬਾਈਸੇ ਤੇ ਲਖਮੀ ਮੈਂਟੀ ਗੁੱਟੇ ਪਾ ਦੇ ਉਹਨਾਂ ਨੂੰ ਕੋਈ ਨਹੀਂ ਸਾਡੇ ਇੱਕ ਤਸ਼ਕੀ ਜਿੰਗੇ ਦੇ ਜਿਹੜੇ ਮੇਰੇ ਕੋਲ ਤੇ ਬੋਸ ਰਹੇ ਜਸਵਿੰਦਰ ਸੀ ਐਡਵੋਕੇਟ ਉਹਨਾਂ ਨੇ ਮੌਕੇ ਤੇ ਦੇਖਿਆ ਮੁੰਡਿਆਂ ਨੂੰ ਭਾਈਦੇ ਵੀ ਦੇਖਿਆ ਤੇ ਉਹਨਾਂ ਨੇ ਹੀ ਪੁਲਿਸ ਨੂੰ ਬੁਲਾਇਆ ਤੇ ਉਹਨਾਂ ਨੇ ਹੀ ਐਂਬੂਲੈਂਸ ਪਾ ਕੇ ਦਿੱਤਿਆ ਮੁੰਡੇ ਨੂੰ ਤੇ ਉਹਨਾਂ ਦੇ ਫੈਮਲੀ ਠੀਕ ਨੇ ਇਸ ਟਾਈਮ ਆ ਫੈਮਲੀ ਠੀਕ ਆ ਪਰ ਉਹ ਐਸੇ ਉਹ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਸੀਗੇ ਉਹਨੂੰ ਪਰ ਦੇਖੋ ਕਿ ਕਦੋਂ ਜਾ ਰਹੇ ਜਦੋਂ ਲੱਕੀ ਉਹ ਬ੍ਰਾਈਡ ਸਟੇਮ ਕੰਡੀਸ਼ਨ ਕੀ ਆ ਮੈਨੂੰ ਇਹਦੇ ਬਾਰੇ ਪਤਾ ਨਹੀਂ ਆ ਪਰ ਕਹਿੰਦੇ ਉਹ ਜੋ ਉਹਨੇ ਐਡਵੋਕੇਟ ਸਾਹਿਬ ਨੇ ਦੱਸਿਆ ਉਹ ਕਹਿੰਦੇ ਵੀ ਬਹੁਤ ਹੀ ਅੱਛੀ ਪੋਜੀਸ਼ਨ ਨਹੀਂ ਸੀ ਉਹ ਤਾਂ ਠੀਕ ਨਹੀਂ ਆ ਬਹੁਤ ਮਾੜੀ ਗੱਲ ਹੋਈ ਬੜੀ ਮਾੜੀ ਮੰਨ ਤਾਂ ਕਿ ਇਹਨੇ ਦੇ ਨੇ ਚੜਿਆ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਕਿਵੇਂ ਦੇਖਦੇ ਨੇ ਬਹੁਤ ਮਾੜੀ ਗੱਲ ਹੈ ਜੀ ਇਹਦਾ ਜੁੰਗੀ ਦਾ ਕਦੀ ਵੀ ਲੋਨ ਹੋਲਡਰ ਨੂੰ ਕਿੱਦਾਂ ਦੇਖਦੇ ਤੁਸੀਂ ਲੋਨ ਹੋਲਡਰ ਨੂੰ ਕਿਵੇਂ ਦੇਖਦੇ ਤੁਸੀਂ ਲੋਨ ਨੂੰ ਕਮੀ ਹੈ ਤਾਂ ਹੀ ਕੰਮ ਹੋਇਆ ਸਬੰਧੇ ਆਪਣੀ ਸਰਕਾਰ ਦੇ ਵਿੱਚ ਕਮੀ ਕਿੱਥੇ ਨੇ ਕਿੱਤੇ ਹੈਗੀ ਹੈ ਕਮੀ ਹੈ ਹੀ ਹੈ ਤਾਂ ਪਰ ਲੋਅ ਨਾ ਦੇਖੋ ਬੁਰੀ ਕਰਨਾ ਵੀ ਚੰਗਾ ਸ਼ੋਕ ਇਹ ਥੋੜੀ ਹੈ ਜੋ ਕਮੀ ਹੁੰਦੀ ਤਾਂ ਹੀ ਚੱਲਦਾ ਪਰ ਜੇ ਦੂਜੇ ਬਣੇ ਆਇਆ ਜਾਵੇ ਤਾਂ ਹਾਂ ਜੇ ਇਹਦੀ ਪਰਵਾਹੀ ਬਾਅਦ ਪੁਲਿਸ ਨਾ ਕਰੇ ਤਾਂ ਫਿਰ ਹੋ ਵੀ ਮਾੜੀ ਗੱਲ ਹੈ ਇਹਦਾ ਕੋਈ ਐਕਸ਼ਨ ਹੋਣਾ ਦੇਈ ਦਾ ਬੰਦੇ ਨੂੰ ਜਿੰਸਟਿਸ ਕਰਦੇ ਫੜਦਾ ਦੇਈ ਦਾ ਦਾ ਮਾਮਲਾ ਸੋਨੇ ਕਿਵੇਂ ਦੇਖਦੇ ਹੋ ਸਾਰੇ ਨੇ ਹਾਂਜੀ ਸਾਨੂੰ ਕੰਟਰੋਲ ਨੂੰ ਤਾਂ ਲੋਟ ਹੋਇਆ ਸੀਗਾ ਕਿ ਇੱਥੇ ਆਪਣੇ ਮੋਡਲ ਟਾਊਨ ਦੇ ਏਰੀਆ ਵਿੱਚ ਕਰ ਦੁਆਰਾ ਸਾਡੇ ਅੱਗੇ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਉਹਦੇ ਰਿਗਾਰਡਿੰਗ ਸਰ ਦਾ ਕਿਸ ਮੌਕੇ ਤੇ ਪਹੁੰਚੇ ਹੈ ਤੇ ਆਪਾਂ ਹਲੇ ਡਾਚ ਕਰ ਰਹੇ ਨੇ ਸਰ ਕਿੰਨੇ ਗੋਲੀ ਚੱਲੀ ਹੈ ਕੀ ਨਾਮ ਆ ਉਹਨਾਂ ਦਾ ਨਹੀਂ ਹਲੇ ਤੇ ਹਲੇ ਦਾ ਜੀ ਪ੍ਰੀਲੀਮਿਨਰੀ ਆਪਾਂ ਕਰ ਰਹੇ ਨੇ ਇਹ ਜਿਹੜੇ ਆਪਣੇ ਥਾਰ ਗੱਡੀ ਲੱਗੀ ਉਸ ਤੇ ਉਹ ਫਾਇਰਿੰਗ ਹੋਈ ਹੈ ਤੇ ਹਲੇ ਆਪਾਂ ਜੀ ਹਰੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਨ੍ਹਾਂ ਤੇ ਗੋਲੀ ਬੱਜੀ ਉਹ ਕਿੱਥੇ ਨੇ ਉਹ ਸੱਜੇ ਕਹਿੰਦੇ ਨੇ 10 ਤੋਂ 15 ਸਰ ਜਿਨ੍ਹਾਂ ਤੇ ਗੋਲੀ ਬੱਜੀ ਉਸ ਟਾਈਮ ਕਿਸ ਕਿਸ ਹਾਲਾਤ ਦੇ ਵਿੱਚ ਨੇ ਕਿਹੜੇ ਹਸਪਤਲ ਦੇ ਵਿੱਚ ਉਹਨਾਂ ਦੀ ਉਹ ਜੀ ਹਲੇ ਹਸਪੀਟਲ ਐਡਮਿਟ ਨੇ ਤੇ ਆਪਾਂ ਵੀ ਹਲੇ ਜੀ ਹਾਲੇ ਚੱਲ ਰਹੀ ਹੈ ਕਾਰਵਾਈ ਹਲੇ ਆਪਾਂ ਮੌਕੇ ਤੇ ਕੋਈ ਲਾਕ ਡਾਕ ਸੀ ਕੀ ਕੋਈ ਪਤਾ ਲੱਗਾ ਕਿ ਇਹਨਾਂ ਨੇ ਫਾਇਰਿੰਗ ਕੀਤੀ ਹੈ ਕੋਈ ਉਹਨਾਂ ਵਾਰੀ ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ ਜਿਵੇਂ ਵੀ ਸਾਨੂੰ ਕੋਈ ਹੋਰ ਇਨਫੋਰਮੇਸ਼ਨ ਆਦੀ ਰਿਗਾਰਡਿੰਗ ਕਿ ਕਿੰਨੇ ਫਾਇਰ ਹੋਏ ਹਨ ਤੇ ਕੀ ਰੰਜੇ ਸਰ ਲੋਕ ਦਾ ਕਹਿਣਾ ਹੈ ਕਿ ਪੁਲਿਸ ਦਾ ਕਿੱਥੇ ਨੇ ਕਿੱਥੇ ਖੌਫਨਾਕ ਖਤਮ ਨਜ਼ਰ ਆ ਰਿਹਾ ਕਿਉਂਕਿ ਲੋ ਨੋਟ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਇੱਥੇ ਕਾਫੀ ਲੋਕ ਹੋਰ ਸ਼ਲਾਕਾ ਦੱਸੇ ਜਾਂਦਾ ਕਿ ਲੋਕੀ ਡਰੇ ਪੇਮੰਨਾਂ ਦੇ ਵਿੱਚ ਕਿਉਂਕਿ ਸਮਾਂ ਦਿਨ ਚੜਦੇ ਇਦਾਂ ਦੀ ਇੰਨੀ ਵੱਡੀ ਵਾਰਤਾ ਉਤੋਂ ਜਵੇ ਸਰ ਆਪਾਂ ਇਹ ਜਲਦ ਤੋਂ ਜਲਦ ਨੇ ਵਿਅਕਤੀ ਸੀਗੇ ਪਤਾ ਲੱਗਿਆ ਕੁਝ ਹਲੇ ਉਹ ਹਲੇ ਇਨੀਸ਼ੀਅਲ ਇਨਫੋਰਮੇਸ਼ਨ ਤਾਂ ਆਈ ਹੈ ਕਿ ਕੋਈ ਟੂ ਵੀਲਰ ਤੇ ਸ਼ਾਇਦ ਹੋ ਸਕਦੇ ਨੇ ਸਵਾਰ ਪਰ ਹਲੇ ਜੀ ਸਾਨੂੰ ਸਾਡੀ ਇਨਵੈਸਟੀਗੇਸ਼ਨ ਜਿਵੇਂ ਗੁਰਦੁਆਰਾ ਸਾਹਿਬ ਦੇ ਬਾਹਰ ਹਲੇ ਜੀ ਆਪਾਂ ਚੈਕਿੰਗ ਕਰਾਂਗੇ ਜਿਵੇਂ ਵੀ ਇਨਫੋਰਮੇਸ਼ਨ ਤੁਹਾਨੂੰ ਕਰਾਂਗੇ